ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੱਲ 5 ਸਤੰਬਰ ਵਾਲੇ ਦਿਨ ਚੰਡੀਗੜ੍ਹ ਵਿੱਚ ਇੱਕ ਫਿਟਨੈਸ ਵਾਲਾ ਚੈਲੰਜ ਹੋਇਆ ਸੀਗਾ, ਜਿਹਦੇ ਵਿੱਚ ਕਿ ਆਪਾਂ ਹਿੱਸਾ ਲਿਆ ਤੇ ਉਹਨੂੰ ਕੰਪਲੀਟ ਵੀ ਕਰਿਆ। ਪਹਿਲਾਂ ਤਾਂ ਤਹਿ ਦਿਲੋਂ ਧੰਨਵਾਦ ਜਿੰਨੇ ਵੀ ਟੈਕਸੀਆਂ ਵਾਲੇ ਇੰਨਾ ਪਿਆਰ ਦੇਣ ਲਈ। ਜਿਵੇਂ ਕਿ ਮੈਂ ਦੇਖ ਰਿਹਾ ਵੀ ਢਾਬਿਆਂ ਤੇ ਜਦੋਂ ਵੀ ਕਿਤੇ ਮੈਂ ਕਿਤੇ ਖੜਦਾ ਤੇ ਨਾਲ ਦੇ ਭਰਾ, ਚਾਹੇ ਕੋਈ ਵੱਡਾ ਚਾਹੇ ਕੋਈ ਛੋਟਾ, ਸੋ ਮਿਲਦੇ ਆ, ਵਧੀਆ ਲੱਗਦਾ ਵੀ ਬਾਈ ਤੇਰੀ ਅਸੀਂ ਵੀਡੀਓ ਦੇਖਦੇ ਆ। ਬਾਈ ਪਹਿਲਾਂ ਤਾਂ ਤਹਿ ਦਿਲੋਂ ਧੰਨਵਾਦ ਮੇਰਾ ਸਾਰੇ ਹੀ ਟੈਕਸੀ ਵਾਲਿਆਂ ਲਈ। ਕੱਲ ਵਾਲਾ ਚੈਲੰਜ ਸੀਗਾ ਜਿਹੜਾ ਆਪਾਂ ਉਹਨੂੰ ਪੂਰਾ ਵੀ ਕਰਿਆ ਤੇ ਇੱਕ 15 ਨਵੰਬਰ ਨੂੰ ਇੱਕ ਹੋਰ ਹੋ ਰਿਹਾ ਇਵੈਂਟ, ਉਹ ਥੋੜਾ ਜਿਹਾ ਹਾਈ ਕਲਾਸ ਹੈ। ਸੋ ਮੈਂ ਚਾਰ ਕੁ ਚੀਜ਼ਾਂ ਦਾ ਨਾਂ ਲਊਂਗਾ: ਫੈਮਿਲੀ, ਮੇਰਾ ਕੰਮ ਤੇ ਮੇਰਾ ਪ੍ਰੋਫੈਸ਼ਨ ਤੇ ਮੇਰਾ ਸਰੀਰ। ਇਹਨਾਂ ਚਾਰ ਕੁ ਚੀਜ਼ਾਂ ਬਿਨਾਂ ਆਪਾਂ ਅਧੂਰੇ ਆ। ਤੇ ਇੱਕ ਜਿਹੜੀ ਸਾਰਿਆਂ ਨਾਲੋਂ ਵੱਡੀ ਕਮੀ ਮੈਨੂੰ ਖਲਦੀ ਆ, ਮੇਰੇ ਪਿੰਡ ਦੀ ਸਪੋਰਟ ਜਿਹੜੀ ਮੈਨੂੰ ਨਹੀਂ ਮਿਲਦੀ। ਚਲੋ ਕੋਈ ਗੱਲ ਨਹੀਂ, it's okay. ਕਹਿੰਦੇ ਹੁੰਦੇ ਆ ਨਾ ਵੀ ਫੈਮਿਲੀ ਲਈ ਜੋ ਮਰਜ਼ੀ ਹੋ ਜੇ, ਬੰਦੇ ਨੇ ਮੁੜਨਾ ਤਾਂ ਆਪਦੇ ਘਰੇ ਹੀ ਹੁੰਦਾ। ਸੇਮ ਚੀਜ਼ ਹੈ ਵੀ ਮੇਰਾ ਜਿਹੜਾ ਮੇਰਾ ਪਿੰਡ ਆ, ਮੇਰੇ ਹਮੇਸ਼ਾ ਦਿਲ 'ਚ ਹੈ, ਦਿਲ 'ਚ ਰਹੂਗਾ। ਕਿਉਂਕਿ ਕੋਈ ਵੀ ਬੰਦਾ ਕਿ ਕੋਈ ਪੁੱਛਦਾ ਬਾਈ ਕਿੱਥੋਂ ਦਾ, ਬਾਈ ਨਾਂ ਤਾਂ ਮੈਂ ਆਪਦੇ ਪਿੰਡ ਦਾ ਹੀ ਲਊਂਗਾ, ਚਾਹੇ ਕੁਝ ਮਰਜ਼ੀ ਹੋ ਜੇ, ਚਾਹੇ ਪਿੰਡ ਵਾਲੇ ਲਿਜਾਂਦੇ ਆ ਚਾਹੇ ਨਹੀਂ ਲਿਜਾਂਦੇ। ਸੋ ਖੈਰ, ਜਿਹੜਾ 15 ਨਵੰਬਰ ਨੂੰ ਇੱਕ ਹੋਰ ਹੋ ਰਿਹਾ ਕੰਪੀਟੀਸ਼ਨ, ਉਹਦੇ 'ਚ ਵੀ ਆਪਾਂ ਮੇਰੀ ਤਿਆਰੀ ਚੱਲ ਰਹੀ ਆ। ਕੰਮ ਦੇ ਅਕੋਰਡਿੰਗ ਜੇ ਮੇਰਾ ਬਜਟ ਬਣਿਆ ਤਾਂ ਮੈਂ ਉਹਦੇ 'ਚ ਪਾਰਟੀਸਪੇਟ ਵੀ ਕਰੂੰਗਾ। ਤੋ ਸਾਰੇ ਬੰਦੇ ਜਿੰਨੇ ਵੀ ਟੈਕਸੀਆਂ ਵਾਲੇ, ਚਾਹੇ ਕੋਈ ਟੈਕਸੀ ਚਲਾਉਂਦਾ ਚਾਹੇ ਨਹੀਂ ਚਲਾਉਂਦਾ, ਜਿੰਨੇ ਕਿ ਵੀਡੀਓ ਦੇਖਦੇ ਆ, ਜੇ ਸਾਰਿਆਂ ਨੂੰ ਲੱਗਦਾ ਵੀ ਮੈਨੂੰ ਉਹਦੇ 'ਚ ਹਿੱਸਾ ਲੈਣਾ ਚਾਹੀਦਾ, ਕਮੈਂਟ ਕਰਕੇ ਇੱਕ ਪਿਆਰਾ ਜਿਹਾ ਜ਼ਰੂਰ ਆਪਦਾ ਦੋ ਸ਼ਬਦ ਲਿਖਣਾ ਵੀ ਮੈਂ ਉਹਦੇ 'ਚ ਹਿੱਸਾ ਲਵਾਂ ਜਾਂ ਨਹੀਂ ਲਵਾਂ। ਜਿਵੇਂ ਕਿ ਤੁਹਾਡੀਆਂ ਦੁਆਵਾਂ ਤੇ ਤੁਹਾਡੇ ਪਿਆਰ ਸਦਕਾ ਹੀ ਆਪਾਂ ਉਹਦੇ 'ਚ ਹਿੱਸਾ ਲਵਾਂਗੇ। ਬਾਕੀ ਮੇਰਾ ਖੁਦ ਦਾ ਜੇ ਮਨ ਬਣਿਆ, ਉਹ ਡਿਪੈਂਡ ਕਰਦਾ, ਕਿਉਂਕਿ ਆਪਾਂ ਦੇਖਾਂਗੇ ਪਹਿਲਾਂ ਕੰਮ, ਜੇ ਕੰਮ ਮਿਲਦਾ ਹੋਇਆ, ਕੰਮ ਬਜਟ ਬਣਿਆ ਤਾਂ ਆਪਾਂ ਉਹਦੇ 'ਚ ਪਾਰਟੀਸਪੇਟ ਕਰਨਾ, ਜੇ ਨਾ ਬਣਿਆ ਤਾਂ ਚਲੋ ਰੱਬ ਰਾਖਾ। ਸੋ ਮੈਂ ਤੁਹਾਡੀ ਸਾਰਿਆਂ ਦੀ, ਆਪਣੇ ਛੋਟੇ ਵੱਡੇ ਭਰਾਵਾਂ ਦੀ ਇੱਕ ਪਿਆਰੀ ਜਿਹੀ ਸਲਾਹ ਲੈਣੀ ਚਾਹੁੰਦਾ ਵੀ ਤੁਸੀਂ ਦੱਸੋ ਵੀ ਬੰਦਾ ਟੈਕਸੀ ਵਾਲਾ ਇਸ ਫਿਟਨੈਸ ਚੈਲੰਜ ਦੇ ਵਿੱਚ ਹਿੱਸਾ ਲਿਆ, ਇਹਨੂੰ ਵੀ ਕੰਪਲੀਟ ਕਰਿਆ ਤੇ ਆਉਣ ਵਾਲੇ ਇਵੈਂਟਾਂ ਦੇ ਵਿੱਚ ਵੀ ਆਪਾਂ ਹਿੱਸਾ ਲਵਾਂਗੇ ਤੇ ਟਰਾਈ ਕਰਾਂਗੇ ਆਪਾਂ, ਕਿਉਂਕਿ ਜਿਹੜਾ ਵੱਜਣਾ ਮੈਂ ਟੈਕਸੀ ਡਰਾਈਵਰ ਹੀ ਹਾਂ। So thank you so much ਇੰਨਾ ਪਿਆਰ ਤੇ ਸਪੋਰਟ ਕਰਨ ਲਈ। ਜਦੋਂ ਮੈਂ ਮੈਡਲ ਦੀ ਆਪਣੇ ਫੈਮਿਲੀ ਨੂੰ ਵੀਡੀਓ ਭੇਜੀ, ਮੈਨੂੰ ਐਂ ਲੱਗਿਆ ਜਿਵੇਂ ਜਿਹੜਾ ਉਹਨਾਂ ਨੇ ਪ੍ਰਾਊਡ ਫੀਲ ਕਰਿਆ ਵੀ ਮੈਨੂੰ ਲੱਗਿਆ ਮੈਂ ਤਾਂ ਸਾਰੀ ਦੁਨੀਆ ਜਿੱਤ ਲਈ। Thank you ਇੰਨਾ ਪਿਆਰ ਦੇਣ ਲਈ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਫੋਲੋ ਕਰ ਲਓ। ਮਿਲਦੇ ਆਂ ਫਿਰ।